ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਗੱਲ ਕਾਂਗਰਸ ਪਾਰਟੀ ਦੀ ਕਰੀਏ ਤਾਂ ਕਾਂਗਰਸ ਦੀ ਸੈਂਟਰਲ ਕਮੇਟੀ ਦੀ ਮੁੜ ਬੈਠਕ ਜੋ ਹੈ ਹੋਣੀ ਹੈ ਤੇ ਪੰਜ ਸੀਟਾਂ ਦੇ ਕੈਂਡੀਡੇਟਾਂ ਦੇ ਨਾਂ ਦੇ ਐਲਾਨ ਹੋ ਜਾਣੇ ਨੇ। ਇਹ ਵੀ ਚਰਚਾਵਾਂ ਨੇ ਕਿ ਪੰਜ ਸੀਟਾਂ ਉੱਤੇ ਜੋ ਹੈ ਵੱਡੇ ਚਿਹਰੇ ਉਤਾਰੇ ਜਾ ਸਕਦੇ ਨੇ, ਪਰ ਨਾਲ ਹੀ ਰਾਜਾ ਵੜਿੰਗ ਜੋ ਹੈ ਚੋਣ ਲੜਨ ਤੋਂ ਵੀ ਸਾਫ਼ ਇਨਕਾਰ ਕਰ ਸਕਦੇ ਨੇ। ਇਹਨਾਂ ਸਾਰੀਆਂ ਸਥਿਤੀਆਂ ਬਾਰੇ ਤੁਹਾਡੇ ਤੋਂ ਜ਼ਰੂਰ ਸਮਝਣਾ ਚਾਹਾਂਗੇ ਕਿ ਇਸ ਪਿੱਛੇ ਕਾਰਨ ਕੀ ਬਣ ਰਹੇ ਨੇ ਜੇਕਰ ਰਾਜਾ ਵੜਿੰਗ ਚੋਣ ਲੜਨ ਤੋਂ ਇਨਕਾਰ ਕਰਦੇ ਨੇ।
ਹਰਜੋਤ ਜੀ, ਬੜੀ ਦਿਲਚਸਪ ਖਬਰ ਹੈ। ਉਂਝ ਤਾਂ ਅੱਜ ਕਾਂਗਰਸ ਪਾਰਟੀ ਦੀ ਪੰਜ ਕੈਂਡੀਡੇਟਾਂ ਦੇ ਨਾਂ ਤੈਅ ਕਰਨ ਦੇ ਲਈ ਸੈਂਟਰਲ ਇਲੈਕਸ਼ਨ ਕਮੇਟੀ ਦੀ ਮੀਟਿੰਗ ਹੋਣੀ ਹੈ, ਜਿਹਦੇ 'ਚ ਮੁੜ ਤੋਂ ਵਿਚਾਰ ਹੋਣੇ ਨੇ ਪੰਜੇ ਨਾਮ। ਔਰ ਇਹ ਵੀ ਸੰਭਾਵਨਾ ਹੈ ਕਿ ਇਹ ਮੀਟਿੰਗ ਨਾ ਹੋਵੇ, ਇਸ ਮੀਟਿੰਗ ਦੇ ਹੋਏ ਬਿਨਾਂ ਵੀ ਪੰਜ ਦੇ ਪੰਜ ਕੈਂਡੀਡੇਟਾਂ ਦੇ ਨਾਮ ਐਲਾਨੇ ਜਾ ਸਕਦੇ ਨੇ, ਕਿਉਂਕਿ ਪਿਛਲੀ ਮੀਟਿੰਗ ਦੇ ਵਿੱਚ ਸਾਰਾ ਹੋਮਵਰਕ ਪੂਰਾ ਹੋ ਚੁੱਕਿਆ ਸੀ। ਸੋ ਜਿਹੜੀ ਇਹ ਮੀਟਿੰਗ ਰੱਖੀ ਗਈ ਹੈ, ਇਹ ਸਿਰਫ ਇੱਕ ਰਸਮ ਅਦਾਇਗੀ ਦੀ ਮੀਟਿੰਗ ਹੈ ਔਰ ਹੋ ਸਕਦਾ ਇਸ ਦੀ ਜ਼ਰੂਰਤ ਨਾ ਪਵੇ, ਕਿਉਂਕਿ ਲਗਭਗ ਪੱਤੇ ਖੁੱਲ੍ਹ ਚੁੱਕੇ ਨੇ ਕਿ ਇਹਨਾਂ ਪੰਜ ਕੈਂਡੀਡੇਟਾਂ ਦੇ ਨਾਂ ਕੀ ਨੇ। ਹੁਣ ਹਾਲਾਂਕਿ ਇਹ ਸੂਤਰਾਂ ਦੇ ਹਵਾਲੇ ਦੇ ਨਾਲ ਹੀ ਨਾਮ ਮੀਡੀਆ ਦੇ ਵਿੱਚ ਆਏ ਨੇ। ਸਭ ਤੋਂ ਪਹਿਲਾ ਨਾਮ ਹੈ ਰਾਜਾ ਵੜਿੰਗ ਦਾ Ludhiana ਤੋਂ। ਰਾਜਾ ਵੜਿੰਗ ਦੇ ਨਾਲ ਨਾਲ ਜਿਹੜਾ ਦੂਸਰਾ ਨਾਂ ਚੱਲ ਰਿਹਾ ਹੈ ਜਾਂ ਵਿਚਾਰਿਆ ਗਿਆ ਹੈ, ਉਹ ਹੈ ਜੱਸੀ ਖੰਗੂੜਾ ਔਰ ਇੱਕ ਪ੍ਰਗਟ ਸਿੰਘ। ਹਾਲਾਂਕਿ ਗੁਰਕੀਰਤ ਕੋਟਲੀ ਦਾ ਨਾਮ ਪਹਿਲਾਂ ਚੱਲ ਰਿਹਾ ਸੀ, ਪਰ ਹੌਲੀ-ਹੌਲੀ ਗੁਰਕੀਰਤ ਕੋਟਲੀ ਦੀ ਥਾਂ ਤੇ ਜਿਹੜੇ ਸਥਾਨਕ ਲੀਡਰ ਨੇ ਜਾਂ ਵੱਡੇ ਲੀਡਰ ਨੇ, ਉਹਨਾਂ ਦਾ ਨਾਮ ਉੱਭਰ ਕੇ ਆਇਆ ਹੈ। ਜੱਸੀ ਖੰਗੂੜਾ ਸਥਾਨਕ ਲੀਡਰ ਵੀ ਨੇ ਔਰ ਪੁਰਾਣੇ ਕਾਂਗਰਸੀ ਨੇ, ਸਾਬਕਾ ਐਮਐਲਏ ਨੇ। ਪ੍ਰਗਟ ਸਿੰਘ ਸਾਬਕਾ ਸਾਡੇ ਖਿਡਾਰੀ ਵੀ ਨੇ ਔਰ ਮੌਜੂਦਾ ਐਮਐਲਏ ਨੇ Jalandhar ਕੈਂਟ ਤੋਂ। ਹੁਣ ਜੇ ਲੁਧਿਆਣੇ ਦੀ ਪਹਿਲਾਂ ਗੱਲ ਕਰੀਏ, ਜੇ ਇਹ ਗੱਲ ਕਰੀਏ ਵੀ ਮੀਟਿੰਗ ਅਗਰ ਹੋਏਗੀ ਸੈਂਟਰਲ ਇਲੈਕਸ਼ਨ ਕਮੇਟੀ ਦੀ, ਉਹ ਕਿਉਂ ਹੋਏਗੀ? ਸੈਂਟਰਲ ਇਲੈਕਸ਼ਨ ਕਮੇਟੀ ਦੀ ਮੀਟਿੰਗ ਉਸੇ ਹਾਲਾਤ ਦੇ ਵਿੱਚ ਹੋ ਸਕਦੀ ਹੈ ਅਗਰ ਲੁਧਿਆਣੇ ਦੀ ਸੀਟ ਤੈਅ ਨਹੀਂ ਹੁੰਦੀ, ਆਖਰੀ ਝੰਡੀ ਅਗਰ ਰਾਹੁਲ ਗਾਂਧੀ ਨਹੀਂ ਦਿੰਦੇ। ਉਂਝ ਜਿਹੜੇ ਭਰੋਸੇਯੋਗ ਸੂਤਰ ਨੇ, ਉਹ ਇਹ ਦੱਸਦੇ ਨੇ ਕਿ ਰਾਜਾ ਵੜਿੰਗ ਦਾ ਨਾਮ ਖੁਦ ਰਾਹੁਲ ਗਾਂਧੀ ਨੇ ਅੱਗੇ ਵਧਾਇਆ। ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਨੇ ਰਾਜਾ ਵੜਿੰਗ ਦਾ ਨਾਮ ਅੱਗੇ ਵਧਾਇਆ, ਕਿਉਂਕਿ ਰਾਹੁਲ ਗਾਂਧੀ ਕਿਸੇ ਵੀ ਕੀਮਤ ਤੇ ਨਹੀਂ ਚਾਹੁੰਦੇ ਕਿਸੇ ਵੀ ਪੋਲੀਟੀਕਲ ਕੀਮਤ ਤੇ ਨਹੀਂ ਚਾਹੁੰਦੇ ਕਿ Ravneet Bittu ਲੁਧਿਆਣੇ ਤੋਂ ਜਿੱਤੇ, ਕਿਉਂਕਿ Ravneet Bittu ਨੂੰ ਜਿੰਨਾ ਰਾਹੁਲ ਗਾਂਧੀ ਨੇ ਅੱਗੇ ਵਧਾਇਆ, ਇਹ ਮੰਨਿਆ ਜਾਂਦਾ ਸੀ ਕਿ Ravneet Bittu ਰਾਹੁਲ ਗਾਂਧੀ ਦੀ ਪਸੰਦ ਨੇ। ਔਰ ਮੈਂ ਅੱਗੇ ਵੀ ਕਈ ਵਾਰੀ ਜ਼ਿਕਰ ਕੀਤਾ ਸੀ, ਅਗਰ Ravneet Bittu ਨੇ ਕਾਂਗਰਸ ਨਾ ਛੱਡੀ ਹੁੰਦੀ ਤੇ ਆਉਂਦੇ ਸਮੇਂ 'ਚ Ravneet Bittu ਪ੍ਰਧਾਨ ਵੀ ਬਣ ਸਕਦੇ ਸੀ, ਔਰ ਅਗਰ ਕਾਂਗਰਸ ਸੱਤਾ 'ਚ ਨਾ ਆਉਂਦੀ ਤੇ ਪਾਰਲੀਮੈਂਟ ਦੇ ਵਿੱਚ ਲੀਡਰ ਆਫ ਓਪੋਜੀਸ਼ਨ ਵੀ ਬਣ ਸਕਦੇ ਸੀ, ਅਗਰ Ravneet Bittu ਚੌਥੀ ਵਾਰ ਜਾਂ ਤੀਜੀ ਵਾਰ Ludhiana ਤੋਂ ਜਿੱਤਦੇ, ਪਰ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ। ਹੁਣ ਰਾਹੁਲ ਗਾਂਧੀ ਨਹੀਂ ਚਾਹੁੰਦੇ ਕਿ Ravneet Bittu ਜਿੱਤੇ, ਔਰ ਇਸੇ ਕਾਟ ਦੇ ਵਿੱਚ ਲਗਾਤਾਰ Ludhiana ਦੀ ਸੀਟ ਨੂੰ ਲੈ ਕੇ ਵੱਖ-ਵੱਖ ਨਾਮ ਚਰਚਾ ਦੇ ਵਿੱਚ ਆਏ। ਭਾਰਤ ਭੂਸ਼ਣ ਆਸ਼ੂ ਦਾ ਨਾਮ ਪਿੱਛੇ ਹੋ ਗਿਆ, ਸੰਜੇ ਤਲਵਾੜ ਦਾ ਨਾਮ ਅੱਗੇ ਵਧਿਆ ਸੀ, ਅੱਗੇ ਨਹੀਂ ਪਹੁੰਚ ਸਕਿਆ। ਪ੍ਰਗਟ ਸਿੰਘ ਖੁਦ ਬਹੁਤੇ ਜ਼ਿਆਦਾ ਇੰਟਰਸਟਿਡ ਨਹੀਂ ਨੇ, ਕਿਉਂਕਿ ਉਹਨਾਂ ਦੇ ਹਲਕੇ ਦੇ ਵਿੱਚ Charanjeet Channi ਇਕੱਲੇ ਪੈ ਜਾਣਗੇ ਅਗਰ ਪ੍ਰਗਟ ਸਿੰਘ ਲੁਧਿਆਣੇ ਆਉਂਦੇ ਨੇ। ਇੱਕੋ ਇੱਕ ਵਜ੍ਹਾ ਪ੍ਰਗਟ ਸਿੰਘ ਵੱਲੋਂ ਦੱਸੀ ਜਾ ਰਹੀ ਹੈ, ਕਿਉਂਕਿ Jalandhar ਦੇ ਵਿੱਚ ਟੁੱਟ ਬਹੁਤ ਹੋਈ ਹੈ ਕਾਂਗਰਸ, ਚੌਧਰੀ ਪਰਿਵਾਰ ਚਲਿਆ ਗਿਆ, ਮਹਿੰਦਰ ਸਿੰਘ ਕੇਪੀ ਦਾ ਪਰਿਵਾਰ ਚਲਾ ਗਿਆ, ਸੁਸ਼ੀਲ ਰਿੰਕੂ, ਸਤੀਸ਼ ਅੰਗੁਰਾਲ, ਸ਼ੀਤਲ ਅੰਗੁਰਾਲ ਇਹ ਪਹਿਲਾਂ ਕਾਂਗਰਸ ਛੱਡ ਕੇ ਚਲੇ ਗਏ ਸੀ। ਸੋ ਅਜਿਹੇ ਹਾਲਾਤਾਂ ਦੇ ਵਿੱਚ ਇਹ ਚਾਹੁੰਦਾ ਹੈ ਰਾਹੁਲ ਗਾਂਧੀ ਦਾ ਖੇਮਾ ਕਿ Ravneet Bittu ਨਾ ਹਾਰੇ, ਪਰ ਇਸੇ ਕਰਕੇ ਰਾਜਾ ਵੜਿੰਗ ਦਾ ਨਾਮ ਰਾਹੁਲ ਗਾਂਧੀ ਤੇ ਖੜਗੇ ਨੇ ਅੱਗੇ ਵਧਾਇਆ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਕਿ ਜਿਵੇਂ ਬਾਦਲਾਂ ਦੇ ਗੜ੍ਹ 'ਚ ਮਨਪ੍ਰੀਤ ਬਾਦਲ ਨੂੰ ਹਰਾਇਆ ਰਾਜਾ ਵੜਿੰਗ ਨੇ, ਔਰ ਇਸ ਵਾਰ ਜਦੋਂ ਮਾਲਵੇ ਦੇ ਵਿੱਚੋਂ ਕਾਂਗਰਸ ਬਹੁਤੀਆਂ ਸੀਟਾਂ ਨਹੀਂ ਜਿੱਤ ਸਕੀ, ਕੱਲਾ ਰਾਜਾ ਵੜਿੰਗ ਜਿੱਤ ਕੇ ਉੱਥੋਂ ਆਇਆ, ਔਰ ਜਦੋਂ ਨਵਜੋਤ ਸਿੰਘ ਸਿੱਧੂ ਨੇ ਵੀ ਇਨਕਾਰ ਕਰ ਦਿੱਤਾ ਕਿ ਉਹ ਅੰਮ੍ਰਿਤਸਰ ਤੋਂ ਬਿਨਾਂ ਕਿਤੋਂ ਚੋਣ ਨਹੀਂ ਲੜਨਗੇ, ਅਜਿਹੇ ਹਾਲਾਤਾਂ ਦੇ ਵਿੱਚ ਰਾਜਾ ਵੜਿੰਗ, ਪ੍ਰਗਟ ਸਿੰਘ ਇਹ ਦੋ ਚਿਹਰੇ ਅਜਿਹੇ ਬਚੇ ਜਿਨ੍ਹਾਂ ਨੂੰ ਪਾਰਟੀ ਕਿਤੋਂ ਵੀ ਲੜਾ ਸਕਦੀ ਹੈ। Charanjeet Channi ਨੂੰ Jalandhar ਭੇਜ ਦਿੱਤਾ ਗਿਆ, ਹੋਰ ਕੋਈ ਵੱਡਾ ਲੀਡਰ ਲੜਨਾ ਨਹੀਂ ਚਾਹੁੰਦਾ, ਜਾਂ ਰਾਹੁਲ ਗਾਂਧੀ ਜਾਂ ਮੱਲਿਕਾਰਜੁਨ ਖੜਗੇ ਨੂੰ ਉਹ ਇਸ ਕੱਦ ਦਾ ਨਹੀਂ ਲੱਗਿਆ ਕਿ ਉਹਨਾਂ ਨੂੰ ਲੁਧਿਆਣੇ ਤੋਂ ਅਸੀਂ ਚੋਣ ਲੜਾਈਏ। ਹੁਣ ਸਥਿਤੀਆਂ ਸੈਂਟਰਲ ਇਲੈਕਸ਼ਨ ਕਮੇਟੀ ਦੀ ਮੀਟਿੰਗ ਦੀਆਂ ਕਦੋਂ ਪੈਦਾ ਹੋ ਸਕਦੀਆਂ ਨੇ ਮੇਰੀ ਨਜ਼ਰ 'ਚ, ਅਗਰ ਰਾਜਾ ਵੜਿੰਗ ਇਹ ਸੀਟ ਲੜਨ ਤੋਂ ਇਨਕਾਰ ਕਰ ਦਿੰਦੇ ਨੇ। ਉਂਝ ਇਹ ਵੀ ਰਾਜਾ ਵੜਿੰਗ ਦੇ ਜਿਹੜੇ ਬਿਲਕੁਲ ਨੇੜਲੇ ਸਾਥੀ ਨੇ, ਉੱਥੋਂ ਇਹ ਚਰਚਾ ਲਗਾਤਾਰ ਨਿਕਲਦੀ ਹੈ ਕਿ ਰਾਜਾ ਵੜਿੰਗ ਨਿੱਜੀ ਤੌਰ ਦੇ ਉੱਤੇ ਨਾ ਤਾਂ Bhatinda ਏ ਤੋਂ ਚੋਣ ਲੜਨਾ ਚਾਹੁੰਦੇ ਸੀ। ਉਹਨਾਂ ਨੇ ਆਪਣੀਆਂ ਕਈ ਇੰਟਰਵਿਊਜ਼ ਦੇ ਵਿੱਚ ਕਿਹਾ ਕਿ ਅਗਰ ਉਹ ਆਪਣੀ ਧਰਮ ਪਤਨੀ ਨੂੰ ਟਿਕਟ ਦਿਵਾਉਣਾ ਚਾਹੁੰਦੇ, ਅੰਮ੍ਰਿਤਾ ਵੜਿੰਗ ਨੂੰ, ਜੋ ਕਿ ਬਹੁਤ ਮਜ਼ਬੂਤ ਕੈਂਡੀਡੇਟ ਬਣ ਕੇ ਅੰਮ੍ਰਿਤਾ ਵੜਿੰਗ Bhatinda ਏ ਤੋਂ ਉੱਭਰੇ ਸੀ, ਤੇ ਰਾਹੁਲ ਗਾਂਧੀ ਜਾਂ ਹਾਈ ਕਮਾਂਡ ਇਨਕਾਰ ਨਾ ਕਰਦੀ ਅਗਰ ਰਾਜਾ ਵੜਿੰਗ ਚਾਹੁੰਦੇ, ਪਰ ਉਹ ਲੜਨਾ ਨਹੀਂ ਸੀ ਚਾਹੁੰਦੇ। ਇਸੇ ਤਰ੍ਹਾਂ ਜਦੋਂ ਫਿਰੋਜ਼ਪੁਰ ਤੋਂ ਉਹਨਾਂ ਦਾ ਨਾਮ ਅੱਗੇ ਵਧਾਇਆ ਤੇ ਉਹਨਾਂ ਨੇ ਸ਼ੇਰ ਸਿੰਘ ਘੁਬਾਇਆ ਦੇ ਨਾਂ ਤੇ ਹੀ ਸਹਿਮਤੀ ਦਿੱਤੀ, ਕਿਉਂਕਿ ਉਹ ਚਾਹੁੰਦੇ ਸੀ ਕਿ ਮੈਂ ਫਿਰੋਜ਼ਪੁਰ ਨਾ ਜਾਵਾਂ, ਮੈਂ 13 ਦੀਆਂ 13 ਸੀਟਾਂ ਤੇ ਪਾਰਟੀ ਲੜਾਵਾਂ। ਹੁਣ ਰਾਜਾ ਵੜਿੰਗ ਅਗਰ ਉਸ ਸਟੈਂਡ ਤੇ ਕਾਇਮ ਰਹਿੰਦੇ ਨੇ, ਮੰਨਿਆ ਇਹ ਜਾ ਰਿਹਾ ਹੈ ਕਿ ਰਾਜਾ ਵੜਿੰਗ ਕੋਸ਼ਿਸ਼ ਕਰਨਗੇ ਕਿ ਇਹ ਟਿਕਟ ਜਾਂ ਤਾਂ ਪ੍ਰਗਟ ਸਿੰਘ ਕੋਲੇ ਜਾਵੇ ਜਾਂ ਫਿਰ ਜੱਸੀ ਖੰਗੂੜਾ, ਜਾਂ ਉਹ ਰਾਹੁਲ ਗਾਂਧੀ ਅਤੇ ਮੱਲਿਕਾਰਜੁਨ ਖੜਗੇ ਤੇ ਇਹ ਗੱਲ ਛੱਡਣਗੇ ਤੇ ਖੁਦ ਚਾਹਣਗੇ ਕਿ ਉਹ 13 ਦੀਆਂ 13 ਸੀਟਾਂ ਤੇ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣ। ਹੁਣ ਗੱਲ ਇੱਥੇ ਆ ਕੇ ਟਿਕਦੀ ਹੈ, ਅਗਰ ਰਾਜਾ ਵੜਿੰਗ ਰਾਹੁਲ ਗਾਂਧੀ ਨੂੰ ਇਹ ਦੱਸਦੇ ਨੇ ਕਿ ਉਹ 13 ਦੀਆਂ 13 ਸੀਟਾਂ ਤੇ ਕਾਂਗਰਸ ਪਾਰਟੀ ਨੂੰ ਅੱਗੇ ਲਿਜਾਣਾ ਚਾਹੁੰਦੇ ਨੇ, ਤੇ ਕੀ ਰਾਹੁਲ ਗਾਂਧੀ ਜਾਂ ਮੱਲਿਕਾਰਜੁਨ ਖੜਗੇ ਉਹਨਾਂ ਦੀ ਗੱਲ ਨਾਲ ਸੰਤੁਸ਼ਟ ਹੋਣਗੇ? ਹੁਣ ਗੱਲ ਇੱਥੇ ਆ ਕੇ ਖੜੀ ਹੈ, ਮਤਲਬ ਕਿ ਫੈਸਲਾ ਚੋਣ ਲੜਨ ਦਾ ਰਾਜਾ ਵੜਿੰਗ ਦੇ ਜ਼ਿੰਮੇ ਲਾ ਦਿੱਤਾ ਗਿਆ। ਹੁਣ ਰਾਜਾ ਵੜਿੰਗ ਅਗਰ ਚੋਣ ਨਹੀਂ ਲੜਨਾ ਚਾਹੁੰਦੇ ਜਾਂ ਅਗਰ ਉਹ ਚਾਹੁੰਦੇ ਨਹੀਂ ਉਹ 13 ਦੀਆਂ 13 ਸੀਟਾਂ ਤੇ ਪ੍ਰਚਾਰ ਕਰਨ, ਤੇ ਉਹ ਰਾਹੁਲ ਗਾਂਧੀ ਤੇ ਮੱਲਿਕਾਰਜੁਨ ਖੜਗੇ ਨੂੰ ਕਿਵੇਂ ਮਨਾਉਣਗੇ? ਕਿਉਂਕਿ ਉਹਨਾਂ ਦੀਆਂ ਇੰਟਰਵਿਊਜ਼ ਜਦੋਂ ਲਗਾਤਾਰ ਅਸੀਂ ਵੇਖੀਆਂ, ਮੈਂ ਵੀ ਵੇਖੀਆਂ, ਬਹੁਤ ਗਹਿਰਾਈ ਨਾਲ ਸੁਣੀਆਂ, ਹਰ ਵਾਰ ਰਾਜਾ ਵੜਿੰਗ ਇਹੀ ਕਹਿੰਦੇ ਰਹੇ ਕਿ ਮੈਂ ਚੋਣ ਨਹੀਂ ਲੜਨੀ, ਮੈਂ ਚੋਣ ਨਹੀਂ ਲੜਨੀ, ਕਿਉਂਕਿ ਉਹ ਚਾਹੁੰਦੇ ਨੇ ਕਿ ਕਾਂਗਰਸ ਨੂੰ 13 ਸੀਟਾਂ ਤੇ ਜ਼ਿਆਦਾ ਤੋਂ ਜ਼ਿਆਦਾ ਸੀਟਾਂ ਜਿਤਾ ਕੇ ਉਹ ਇੱਕ ਤਾਕਤਵਰ ਪ੍ਰਧਾਨ ਦੇ ਤੌਰ ਤੇ ਉੱਭਰਨ। ਹੁਣ ਇਹ ਸਾਰੀ ਗੱਲ ਰਾਜਾ ਵੜਿੰਗ ਦੇ ਉੱਪਰ ਆ ਕੇ ਟਿਕ ਗਈ। ਨਹੀਂ ਤਾਂ ਅਗਰ ਰਾਜਾ ਵੜਿੰਗ ਨਾ ਕਨਵਿੰਸ ਕਰ ਸਕੇ, ਸਮਝਾ ਸਕੇ ਮੱਲਿਕਾਰਜੁਨ ਖੜਗੇ ਜਾਂ ਰਾਹੁਲ ਗਾਂਧੀ ਨੂੰ ਕਿ ਮੈਂ ਚੋਣ ਕਿਉਂ ਨਹੀਂ ਲੜਨਾ ਚਾਹੁੰਦਾ, ਮੈਂ ਕਿਉਂ 13 ਸੀਟਾਂ ਤੇ ਜਿਤਾਉਣਾ ਚਾਹੁੰਦਾ, ਅਗਰ ਰਾਜਾ ਵੜਿੰਗ ਕਾਮਯਾਬ ਹੋਏ ਸਮਝਾਉਣ 'ਚ ਕਿ ਮੈਂ 13 ਸੀਟਾਂ ਤੇ ਕਾਂਗਰਸ ਨੂੰ ਜਿਤਾਉਣਾ ਹੈ, ਤੇ ਫਿਰ ਉਮੀਦਵਾਰ ਬਦਲ ਸਕਦੇ। ਔਰ ਮੈਨੂੰ ਲੱਗਦਾ ਫਿਰ ਪ੍ਰਗਟ ਸਿੰਘ ਦੀ ਥਾਂ ਵੀ ਜੱਸੀ ਖੰਗੂੜਾ ਆ ਸਕਦੇ ਨੇ, ਕਿਉਂਕਿ ਜੱਸੀ ਖੰਗੂੜਾ ਪੁਰਾਣੇ ਕਾਂਗਰਸੀ ਨੇ, ਸਥਾਨਕ ਨੇ। ਹੁਣ ਇਹ ਅੱਜ ਇੰਤਜ਼ਾਰ ਕਰਨਾ ਪਏਗਾ। ਅਗਰ ਰਾਜਾ ਵੜਿੰਗ ਸਮਝਾਉਣ 'ਚ ਕਾਮਯਾਬ ਨਾ ਹੋਏ ਤੇ ਪੰਜ ਦੀਆਂ ਪੰਜ ਟਿਕਟਾਂ ਦਾ ਐਲਾਨ ਅੱਜ ਕਿਸੇ ਵੇਲੇ ਵੀ ਹੋ ਸਕਦਾ। ਫਿਰ ਇਹ ਜ਼ਰੂਰੀ ਨਹੀਂ ਕਿ ਇਲੈਕਸ਼ਨ ਕਮੇਟੀ ਦੀ ਮੀਟਿੰਗ ਹੋਵੇ, ਇਹ ਮੇਰਾ ਆਪਣਾ ਅਨੁਮਾਨ ਹੈ। ਹੁਣ ਡਾਕਟਰ ਧਰਮਵੀਰ ਗਾਂਧੀ, ਹਿੰਦੂ ਭਾਈਚਾਰੇ ਤੋਂ ਇੱਕ ਚਿਹਰਾ ਕਾਂਗਰਸ ਨੇ ਅੱਗੇ ਵਧਾਇਆ। ਕਈ ਹੋਰ ਕੈਂਡੀਡੇਟ ਕਾਂਗਰਸ ਨੇ ਦੋ ਮਹਿਲਾ ਕੈਂਡੀਡੇਟ ਦਿੱਤੇ, ਯਾਮਨੀ ਗੁਮਰ ਦਿੱਤੇ ਔਰ ਬੀਬੀ ਸਾਹੂਕੇ ਦਿੱਤੇ। ਹੁਣ ਵਿਜੇ ਇੰਦਰ ਸਿੰਗਲਾ ਦਾ ਨਾਮ ਵੀ ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਵੱਲੋਂ ਵਧਾਇਆ ਗਿਆ ਹੈ, ਕਿਉਂਕਿ ਬਹੁਤ ਭਰੋਸਾ ਕਰਦੇ ਨੇ ਵਿਜੇ ਇੰਦਰ ਸਿੰਗਲਾ ਤੇ ਰਾਹੁਲ ਗਾਂਧੀ। ਹੁਣ ਇਸ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਵੱਡੀ ਸੰਭਾਵਨਾ ਵਿਜੇ ਇੰਦਰ ਸਿੰਗਲਾ ਦੀ, ਪਹਿਲੇ ਨਾਮ ਤੇ ਉਹਨਾਂ ਦਾ ਨਾਮ ਹੈ। ਔਰ ਕੱਲ ਦੂਸਰੇ ਸਾਰੇ ਉਮੀਦਵਾਰਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮੀਟਿੰਗ ਕੀਤੀ।
ਉਹ ਮਿਲੇ ਇੱਕ ਜਗ੍ਹਾ, ਭਾਵੇਂ ਲੰਚ ਤੇ ਇਕੱਠੇ ਹੋਏ, ਭਾਵੇਂ ਚਾਹ ਤੇ ਇਕੱਠੇ ਹੋਏ। ਸੋਸ਼ਲ ਮੀਡੀਆ ਤੇ ਤਸਵੀਰਾਂ ਆਈਆਂ ਨੇ, ਉਹਦੇ ਵਿੱਚ ਰਾਣਾ ਗੁਰਜੀਤ ਸਿੰਘ ਹੈ, ਰਾਣਾ ਕੇਪੀ ਨੇ, ਉਹਦੇ ਵਿੱਚ ਤਰਲੋਚਨ ਸਿੰਘ ਸੂੰਡ ਨੇ ਜਿਹੜੇ ਸਾਬਕਾ ਵਿਧਾਇਕ ਨੇ, ਉਹ ਵੀ ਚੰਗੇ ਆਗੂ ਨੇ, ਬਰਿੰਦਰ ਢਿੱਲੋਂ ਜਿਹੜੇ ਨੌਜਵਾਨ ਆਗੂ ਨੇ ਕਾਂਗਰਸ ਪਾਰਟੀ ਦੇ, ਉਹਨਾਂ ਦਾ ਨਾਮ ਉਹ ਵੀ ਤਸਵੀਰ 'ਚ ਨਜ਼ਰ ਆ ਰਹੇ ਸੀ। ਬਲਵੀਰ ਸਿੱਧੂ ਜਿਹੜੇ ਕਿ ਖੁਦ ਮੋਹਾਲੀ ਤੋਂ ਦਾਅਵੇਦਾਰ ਨੇ, ਪਹਿਲਾਂ BJP 'ਚ ਚਲੇ ਗਏ ਸੀ, ਮੁੜੇ। ਸੋ ਰਾਣਾ ਗੁਰਜੀਤ ਸਿੰਘ ਔਰ ਬਾਕੀ ਸਾਥੀਆਂ ਨੇ ਕੱਲ ਮੀਟਿੰਗ ਕੀਤੀ ਹੈ। ਭਾਵੇਂ ਮੀਡੀਆ ਦੇ ਵਿੱਚ ਇਹ ਸੁਨੇਹਾ ਜਾ ਰਿਹਾ ਹੈ ਕਿ ਸਭ ਨੇ ਮੀਟਿੰਗ ਕਰਕੇ ਹਾਈ ਕਮਾਂਡ ਨੂੰ ਇਹ ਬੇਨਤੀ ਕੀਤੀ ਹੈ ਜਾਂ ਕਰਨੀ ਹੈ ਕੱਲ ਦੀ ਮੀਟਿੰਗ 'ਚ ਕਿ ਸਥਾਨਕ ਉਮੀਦਵਾਰ ਦਿਓ, ਪਰ ਸ਼ਾਇਦ ਇਹ ਸੰਭਵ ਨਹੀਂ ਹੋ ਸਕੇਗਾ ਅਗਰ ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਨੇ ਮਨ ਬਣਾ ਲਿਆ। ਇਹਦਾ ਮਤਲਬ ਹੈ ਕਿ ਖਡੂਰ ਸਾਹਿਬ ਤੋਂ ਇਹ ਹੁਣ ਦੇਖਣਾ ਹੋਏਗਾ ਕਿ ਖਡੂਰ ਸਾਹਿਬ ਤੋਂ ਰਾਣਾ ਇੰਦਰ ਪ੍ਰਤਾਪ ਨੂੰ ਟਿਕਟ ਕਾਂਗਰਸ ਪਾਰਟੀ ਦਿੰਦੀ ਹੈ ਜਾਂ ਰਾਣਾ ਗੁਰਜੀਤ ਸਿੰਘ ਨੂੰ ਖਡੂਰ ਸਾਹਿਬ ਤੋਂ ਚੋਣ ਲੜਨ ਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਇਹ ਵੀ ਇਸ ਵਕਤ ਬਹੁਤ ਦਿਲਚਸਪ ਹੋਏਗਾ ਦੇਖਣਾ। ਫਿਰੋਜ਼ਪੁਰ ਦੀ ਸੀਟ ਲਗਭਗ ਕਲੀਅਰ ਮੰਨੀ ਜਾ ਰਹੀ ਹੈ ਕਿ ਸ਼ੇਰ ਸਿੰਘ ਘੁਬਾਇਆ ਉੱਥੋਂ ਉਮੀਦਵਾਰ ਹੋਣਗੇ। ਇਸੇ ਤਰ੍ਹਾਂ ਜਿਹੜੀਆਂ ਪੰਜ ਸੀਟਾਂ ਚੋਂ ਬਾਕੀ ਸੀਟਾਂ ਨੇ, ਉਹਨਾਂ ਦੇ ਵੀ ਨਾਮ ਨੇ ਜਿਹੜੇ ਲਗਭਗ, ਜਿਵੇਂ ਸ਼੍ਰੀ ਅਨੰਦਪੁਰ ਸਾਹਿਬ ਦਾ ਸਥਿਤੀ ਤੈਅ ਹੋ ਗਈ। ਹੁਣ ਜਦੋਂ Gurdaspur ਦੀ ਗੱਲ ਹੁੰਦੀ ਹੈ ਤੇ Gurdaspur ਤੋਂ ਸੁਖਜਿੰਦਰ ਰੰਧਾਵਾ, ਜਿਹੜੇ ਰਾਜਸਥਾਨ ਦੇ ਪ੍ਰਭਾਰੀ ਵੀ ਨੇ, ਵੱਡੇ ਆਗੂ ਨੇ। ਹੁਣ ਜਦੋਂ ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਪ੍ਰਗਟ ਸਿੰਘ ਨੂੰ ਚੋਣ ਲੜਾ ਰਹੇ ਨੇ, ਰਾਜਾ ਵੜਿੰਗ ਨੂੰ ਚੋਣ ਲੜਾ ਰਹੇ ਨੇ, ਤੇ Gurdaspur ਤੋਂ ਸੁਖਜਿੰਦਰ ਰੰਧਾਵਾ ਵੱਡੇ ਆਗੂ, ਡਿਪਟੀ cm punjab ਚ ਰਹੇ ਨੇ, ਸੋ ਸੁਖਜਿੰਦਰ ਰੰਧਾਵਾ ਦਾ ਨਾਮ ਵੀ ਲਗਭਗ ਅੱਗੇ ਵਧਾਇਆ ਜਾ ਚੁੱਕਿਆ ਹੈ। ਸੋ ਸੁਖਜਿੰਦਰ ਰੰਧਾਵਾ, ਰਾਜਾ ਵੜਿੰਗ, ਵਿਜੇ ਇੰਦਰ ਸਿੰਗਲਾ ਔਰ ਸ਼ੇਰ ਸਿੰਘ ਘੁਬਾਇਆ ਔਰ ਰਾਣਾ ਗੁਰਜੀਤ ਸਿੰਘ ਜਾਂ ਉਹਨਾਂ ਦੇ ਪੁੱਤਰ ਖਡੂਰ ਸਾਹਿਬ ਤੋਂ। ਸੋ ਇਹ ਪੰਜ ਨਾਮ ਲਗਭਗ ਹੁਣ ਤੈਅ ਮੰਨੇ ਜਾ ਰਹੇ ਨੇ। ਸੋ ਸੈਂਟਰਲ ਇਲੈਕਸ਼ਨ ਕਮੇਟੀ ਦੀ ਮੀਟਿੰਗ ਰਾਜਾ ਵੜਿੰਗ ਦੀ ਟਿਕਟ ਕਰਕੇ ਹੀ ਹੋਏਗੀ ਅਗਰ ਹੋਈ। ਅਗਰ ਰਾਜਾ ਵੜਿੰਗ ਇਨਕਾਰ ਕਰਨ ਚ ਕਾਮਯਾਬ ਹੋਏ ਤਾਂ ਇਲੈਕਸ਼ਨ ਕਮੇਟੀ ਦੀ ਮੀਟਿੰਗ ਹੋ ਸਕਦੀ ਹੈ। ਅਗਰ ਰਾਜਾ ਵੜਿੰਗ ਇਨਕਾਰ ਨਹੀਂ ਕਰਦੇ, ਚੋਣ ਲੜਨ ਦੀ ਹਾਮੀ ਭਰ ਦਿੰਦੇ ਨੇ, ਕਿਉਂਕਿ ਖਬਰਾਂ ਇਹ ਨੇ ਕਿ ਰਾਜਾ ਵੜਿੰਗ ਨੇ ਹਜੇ ਤੱਕ ਹਾਮੀ ਨਹੀਂ ਭਰੀ, ਉਹ ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਦੇ ਧਿਆਨ ਦੇ ਵਿੱਚ ਸਾਰੀਆਂ ਸਥਿਤੀਆਂ ਲਿਆ ਦੇਣਾ ਚਾਹੁੰਦੇ ਨੇ ਚੋਣ ਲੜਨ ਤੋਂ ਪਹਿਲਾਂ। ਸੋ ਅਗਰ ਰਾਜਾ ਵੜਿੰਗ ਚੋਣ ਲੜਨਗੇ ਤੇ ਫਿਰ ਮੈਨੂੰ ਲੱਗਦਾ ਹੈ ਸੈਂਟਰਲ ਇਲੈਕਸ਼ਨ ਕਮੇਟੀ ਦੀ ਮੀਟਿੰਗ ਵੀ ਨਹੀਂ ਹੋਣੀ। ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਬਣ ਸਕਦੀਆਂ ਨੇ। ਸੋ ਕਾਂਗਰਸ ਪਾਰਟੀ ਲਗਭਗ ਨਿਬੇੜੇ ਵਾਲੇ ਪਾਸੇ ਹੈ। ਹੁਣ ਗੱਲ BJP ਦੀ ਹੈ। ਹੁਣ ਅੱਜ ਰਾਤ ਤੱਕ ਹਰ ਹਾਲਤ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦੀ ਸੂਚੀ ਸਾਰਵਜਨਿਕ ਹੋ ਸਕਦੀ ਹੈ। ਲਗਭਗ 4 ਉਮੀਦਵਾਰ ਤਾਂ ਹਰ ਹਾਲਤ 'ਚ ਆ ਜਾਣਗੇ ਅਗਰ Ludhiana ਦੀ ਸੀਟ ਹੋਰ ਲਟਕਦੀ ਹੈ ਤਾਂ ਵੀ। ਹੁਣ ਇੱਥੇ ਇਹ ਵੀ ਦੇਖਣ ਵਾਲੀ ਗੱਲ ਰਹੇਗੀ ਕਿ BJP ਅੱਜ ਕੀ ਕਰਦੀ ਹੈ।
ਜਿੱਦਾਂ ਹੀ ਕਾਂਗਰਸ ਦੀ ਸੂਚੀ ਆਉਂਦੀ ਹੈ ਜਾਂ ਉਹ ਲੋਕ ਜਿਹੜੇ ਲਗਭਗ ਸਮਝਾ ਦਿੱਤੇ ਗਏ ਨੇ ਕਾਂਗਰਸ ਪਾਰਟੀ ਦੇ ਵਿੱਚ ਕਿ ਹੁਣ ਤੁਹਾਡੀ ਟਿਕਟ ਲੋਕ ਸਭਾ ਦੀ ਨਹੀਂ ਵਿਚਾਰੀ ਜਾਣੀ, ਕੀ ਉਹਨਾਂ ਦੇ ਵਿੱਚੋਂ ਕੋਈ BJP 'ਚ ਛਾਲ ਮਾਰੇਗਾ? ਅੱਜ ਦਾ ਦਿਨ ਬੜਾ ਅਹਿਮ ਰਹੇਗਾ ਅਗਰ ਕਿਸੇ ਨੇ BJP 'ਚ ਛਾਲ ਮਾਰਨੀ ਹੈ। ਸੋ ਅੱਜ ਕਿਸੇ ਵੇਲੇ ਵੀ ਭਾਰਤੀ ਜਨਤਾ ਪਾਰਟੀ ਦੀ ਪ੍ਰੈਸ ਕਾਨਫਰੰਸ ਦਾ ਸੱਦਾ ਵੀ ਆ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰੈਸ ਕਾਨਫਰੰਸ ਹੋਏਗੀ ਔਰ ਉਹਦੇ ਵਿੱਚ ਕਾਂਗਰਸ ਦੇ ਕੁਝ ਲੀਡਰ ਜਾਂ ਅਕਾਲੀ ਦਲ ਦਾ ਕੋਈ ਲੀਡਰ BJP ਜੁਆਇਨ ਕਰਦਾ ਸਾਨੂੰ ਦਿਖ ਸਕਦਾ ਹੈ। ਅੱਜ ਇਹ ਸਥਿਤੀਆਂ ਸਾਨੂੰ ਪੰਜਾਬ 'ਚ ਬਣਦੀਆਂ ਦਿਖ ਸਕਦੀਆਂ।
ਡੱਲਾ ਜੀ, ਗੱਲ ਆਪਾਂ ਖਡੂਰ ਸਾਹਿਬ ਸੀਟ ਦੀ ਕਰੀਏ ਤਾਂ ਅਕਾਲੀ ਦਲ ਨੇ ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਆਪਣੇ ਉਮੀਦਵਾਰ ਦੇ ਤੌਰ ਤੇ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ ਚੋਣਾਂ ਦੇ ਲਈ, ਤੇ ਦੂਜੇ ਪਾਸੇ ਅਗਰ ਆਪਾਂ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰੀਏ ਤਾਂ ਉਹਨਾਂ ਨੇ ਖਡੂਰ ਸਾਹਿਬ ਤੋਂ ਆਪਣਾ ਜਿਹੜਾ ਉਮੀਦਵਾਰ ਹੈ ਉਹ ਵਾਪਸ ਲੈ ਲਿਆ। ਸੋ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਜਿਹੜੀਆਂ ਸਿਆਸੀ ਸਥਿਤੀਆਂ ਬਣ ਰਹੀਆਂ ਨੇ, ਫੇਰਬਦਲ ਹੋ ਰਹੇ ਨੇ, ਅਕਾਲੀ ਸਿਆਸਤ ਵਿੱਚ ਆਏ ਇਸ ਨਵੇਂ ਭੂਚਾਲ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਕੱਲ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਜਿੱਦਾਂ ਹੀ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਇਹ ਕਿਹਾ ਗਿਆ ਕਿ ਅੰਮ੍ਰਿਤਪਾਲ ਸਿੰਘ ਚੋਣ ਲੜਨਗੇ, ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਤੁਰੰਤ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦਾ ਐਲਾਨ ਕਰ ਦਿੱਤਾ ਕਿ ਸ਼੍ਰੀ ਖਡੂਰ ਸਾਹਿਬ ਤੋਂ ਉਹਨਾਂ ਦਾ ਉਮੀਦਵਾਰ ਚੋਣ ਨਹੀਂ ਲੜੇਗਾ। ਅਗਰ ਇਲੈਕਸ਼ਨ ਕਮਿਸ਼ਨ ਵੱਲੋਂ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਚੋਣ ਲੜਨ ਦੀ ਮਨਜ਼ੂਰੀ ਨਹੀਂ ਮਿਲਦੀ, ਕੋਈ ਅੜਿੱਕਾ ਬਣਦਾ ਹੈ, ਅੰਮ੍ਰਿਤਪਾਲ ਸਿੰਘ ਚੋਣ ਨਹੀਂ ਲੜ ਪਾਉਂਦੇ, ਤੇ ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਉਮੀਦਵਾਰ ਚੋਣਾਂ ਦੇ ਵਿੱਚ ਉਤਰੇਗਾ। ਕੱਲ ਸਵੇਰੇ ਹੀ ਵਿਰਸਾ ਸਿੰਘ ਵਲਟੋਹਾ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ। ਹੁਣ ਜਿਹੜੇ ਪੋਲੀਟੀਕਲ ਐਕਸਪਰਟ ਨੇ, ਰਾਜਨੀਤੀ ਨੂੰ ਸਮਝਣ ਵਾਲੇ ਲੋਕ ਨੇ, ਉਹ ਵੱਖ-ਵੱਖ ਤਰ੍ਹਾਂ ਨਾਲ ਇਸ ਘਟਨਾਕ੍ਰਮ ਨੂੰ ਦੇਖ ਰਹੇ ਨੇ। ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਸ਼੍ਰੋਮਣੀ ਅਕਾਲੀ ਦਲ ਨੇ ਕਈ ਵਾਰੀ ਆਵਾਜ਼ ਬੁਲੰਦ ਕੀਤੀ, ਨੌਜਵਾਨਾਂ ਤੇ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਲੱਗਣਾ ਔਰ ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ। ਪਰ ਅਕਾਲੀ ਦਲ ਨੇ ਜਦੋਂ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਬੀਬੀ ਕਮਲਜੀਤ ਕੌਰ ਨੂੰ ਟਿਕਟ ਦੇਣੀ ਸੀ ਸੰਗਰੂਰ ਤੋਂ, ਤੇ ਸਿਮਰਨਜੀਤ ਸਿੰਘ ਮਾਨ ਨੂੰ ਮਿਲਣ ਗਏ ਸੀ sukhbir singh badal ਕਿ ਅਸੀਂ ਬੰਦੀ ਸਿੰਘਾਂ ਲਈ ਸਾਂਝਾ ਸਮਰਥਨ ਕਰੀਏ। ਸਿਮਰਨਜੀਤ ਮਾਨ ਉਹਨਾਂ ਨੇ ਇਨਕਾਰ ਕੀਤਾ ਸੀ, ਉਹ ਖੁਦ ਚੋਣ ਲੜੇ ਤੇ ਜਿੱਤੇ। ਉਸ ਵੇਲੇ ਬੀਬੀ ਕਮਲਜੀਤ ਕੌਰ ਨੂੰ 6.5% ਦੇ ਕਰੀਬ ਵੋਟਾਂ ਪਈਆਂ ਔਰ ਅਕਾਲੀ ਦਲ ਔਰ ਸਿਮਰਨਜੀਤ ਸਿੰਘ ਮਾਨ ਵੱਖਰੇ ਵੱਖਰੇ ਚੋਣ ਲੜੇ। ਇਸ ਵਾਰ ਫਿਰ ਸੰਭਾਵਨਾ ਬਣੀ ਸੀ ਕਿ ਅੰਮ੍ਰਿਤਪਾਲ ਸਿੰਘ ਦੇ ਮੁੱਦੇ ਤੇ ਅਕਾਲੀ ਦਲ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੋਵੇਂ ਆਪਣਾ ਉਮੀਦਵਾਰ ਹਟਾ ਸਕਦੇ ਨੇ ਜਾਂ ਅਕਾਲੀ ਦਲ ਆਪਣਾ ਉਮੀਦਵਾਰ ਨਾ ਐਲਾਨ, ਇਹ ਹੋ ਸਕਦਾ ਸੀ, ਪਰ ਅਜਿਹਾ ਹੋਇਆ ਨਹੀਂ।
ਹੁਣ ਵਿਰਸਾ ਸਿੰਘ ਵਲਟੋਹਾ ਨੇ ਜਿੱਦਾਂ ਹੀ ਉਮੀਦਵਾਰੀ ਦਾ ਐਲਾਨ ਕੀਤਾ ਅਕਾਲੀ ਦਲ ਨੇ, ਵਿਰਸਾ ਸਿੰਘ ਵਲਟੋਹਾ ਕਹਿੰਦੇ, ਮੈਂ ਤਾਂ ਖੁਦ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਕੰਨ ਚੋਂ ਇਹ ਗੱਲ ਕੱਢੀ ਸੀ ਕਿ ਅਕਾਲੀ ਦਲ ਮੈਨੂੰ ਉਮੀਦਵਾਰ ਬਣਾ ਸਕਦਾ ਹੈ ਤੇ ਮੈਨੂੰ ਤੁਹਾਡੀ ਮਦਦ ਦੀ ਲੋੜ ਪੈਣੀ ਹੈ, ਤੇ ਪਰਿਵਾਰ ਨੇ ਮਦਦ ਦਾ ਭਰੋਸਾ ਦਿੱਤਾ ਸੀ। ਅੰਮ੍ਰਿਤਪਾਲ ਦੀ ਪਤਨੀ ਨੇ ਭਰੋਸਾ ਦਿੱਤਾ ਸੀ ਕਿ ਅਸੀਂ ਤੁਹਾਡੀ ਮਦਦ ਕਰਾਂਗੇ, ਪਰ ਉਸ ਵੇਲੇ ਵਿਰਸਾ ਸਿੰਘ ਵਲਟੋਹਾ ਉਮੀਦਵਾਰ ਨਹੀਂ ਸੀ। ਉਹਨਾਂ ਨੇ ਸਿਰਫ ਸੰਭਾਵਨਾ ਦੇ ਨਾਲ ਪਰਿਵਾਰ ਨਾਲ ਗੱਲ ਕੀਤੀ ਸੀ। ਪਰ ਜਦੋਂ ਹੁਣ ਐਲਾਨ ਦਿੱਤੇ ਗਏ ਤੇ ਵਿਰਸਾ ਸਿੰਘ ਵਲਟੋਹਾ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਉਹਨਾਂ ਦੀ ਤਿਆਰੀ ਪਹਿਲਾਂ ਦੀ ਸੀ। ਮੈਨੂੰ ਲੱਗਦਾ ਅਗਰ ਅਕਾਲੀ ਦਲ ਉਸ ਵੇਲੇ ਖਡੂਰ ਸਾਹਿਬ ਤੋਂ ਉਮੀਦਵਾਰ ਐਲਾਨ ਦਿੰਦਾ, ਜਦੋਂ Jalandhar ਦੇ ਵਿੱਚ ਬਾਕੀ 6 ਸੀਟਾਂ ਦਾ ਐਲਾਨ ਕੀਤਾ ਗਿਆ, ਤੇ ਅੱਜ ਅਕਾਲੀ ਦਲ ਇਹ ਕਹਿਣ ਜੋਗਾ ਹੋਣਾ ਸੀ ਕਿ ਅਸੀਂ ਪਹਿਲਾਂ ਹੀ ਖਡੂਰ ਸਾਹਿਬ ਤੋਂ ਉਮੀਦਵਾਰ ਦਾ ਐਲਾਨ ਕਰਤਾ, ਕਿਉਂਕਿ ਪਹਿਲਾਂ ਅੰਮ੍ਰਿਤਪਾਲ ਸਿੰਘ ਵੱਲੋਂ ਚੋਣ ਲੜਨ ਦਾ ਐਲਾਨ ਨਹੀਂ ਕੀਤਾ ਗਿਆ ਸੀ। ਪਰ ਅੰਮ੍ਰਿਤਪਾਲ ਸਿੰਘ ਵੱਲੋਂ ਚੋਣ ਲੜਨ ਦੇ ਐਲਾਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਲੜਨ ਦਾ ਐਲਾਨ ਕਰਨਾ, ਹੁਣ ਪਿਛਲੀ ਵਾਰੀ ਦੀ ਗੱਲ ਯਾਦ ਕਰੀਏ, ਪਿਛਲੀ ਵਾਰੀ 4,59,000 ਦੇ ਕਰੀਬ ਜਸਵੀਰ ਸਿੰਘ ਡਿੰਪਾ ਵੋਟਾਂ ਲੈ ਕੇ ਗਏ। ਬੀਬੀ ਜਗੀਰ ਕੌਰ ਸ਼੍ਰੋਮਣੀ ਅਕਾਲੀ ਦਲ ਤੋਂ, ਉਹਨਾਂ ਨੂੰ 3,19,000 ਵੋਟਾਂ ਪਈਆਂ, ਔਰ ਬੀਬੀ ਪਰਮਜੀਤ ਕੌਰ ਖਾਲੜਾ, ਬੀਬੀ ਪਰਮਜੀਤ ਕੌਰ ਖਾਲੜਾ ਨੂੰ ਪਈਆਂ 2,14,000 ਵੋਟਾਂ, ਜਸਬੀਰ ਸਿੰਘ ਡਿੰਪਾ 4,60,000। ਅਗਰ ਬੀਬੀ ਜਗੀਰ ਕੌਰ ਔਰ ਪਰਮਜੀਤ ਖਾਲੜਾ ਦੀਆਂ ਵੋਟਾਂ ਜੋੜੀਆਂ ਜਾਂਦੀਆਂ, 2,14,000 ਤੇ 3,19,000, ਤੇ ਸਾਫ਼ ਤੌਰ ਤੇ 5,33,000 ਵੋਟਾਂ ਪੈਣੀਆਂ ਸੀ। ਸੋ ਇਹਦਾ ਮਤਲਬ ਹੈ ਕਿ 4,60,000 ਦੇ ਮੁਕਾਬਲੇ 5,33,000 ਇਹ ਦੋਨਾਂ ਦੀਆਂ ਇਕੱਠੀਆਂ ਹੋ ਸਕਦੀਆਂ ਸੀ ਅਗਰ ਇਕੱਠੇ ਮਿਲ ਕੇ ਲੜਦੇ। ਥੋੜਾ ਬਹੁਤਾ 19-21 ਹੋ ਜਾਂਦੀ ਹੈ, ਪਰ ਇਹ ਮੰਨਿਆ ਜਾਂਦਾ ਹੈ ਕਿਉਂਕਿ ਆਮ ਆਦਮੀ ਪਾਰਟੀ ਨੂੰ ਮਿਲੀਆਂ ਸੀ ਸਿਰਫ 13-14 ਹਜ਼ਾਰ ਵੋਟਾਂ। ਇਸ ਵਾਰ ਆਮ ਆਦਮੀ ਪਾਰਟੀ ਸੱਤਾ 'ਚ ਹੈ ਔਰ ਇਸ ਵਾਰ ਅਗਰ ਅੰਮ੍ਰਿਤਪਾਲ ਸਿੰਘ ਦੇ ਸਮਰਥਨ 'ਚ ਅਕਾਲੀ ਦਲ ਅੰਮ੍ਰਿਤਸਰ ਔਰ ਸ਼੍ਰੋਮਣੀ ਅਕਾਲੀ ਦਲ ਆ ਜਾਂਦਾ ਤੇ ਅੰਮ੍ਰਿਤਪਾਲ ਸਿੰਘ ਤਕੜੇ ਉਮੀਦਵਾਰ ਬਣ ਜਾਂਦੇ। ਸਿੱਧਾ ਮੁਕਾਬਲਾ ਫਿਰ ਕਾਂਗਰਸ, ਆਮ ਆਦਮੀ ਪਾਰਟੀ ਔਰ ਇਸ ਉਮੀਦਵਾਰ ਦੇ ਵਿਚਾਲੇ ਹੋਣਾ ਸੀ, ਪਰ ਅਜਿਹਾ ਨਹੀਂ ਹੋ ਸਕਿਆ। ਅਕਾਲੀ ਦਲ ਨੇ ਸਮਰਥਨ ਨਹੀਂ ਕੀਤਾ। ਸਿਰਫ ਉਹਦੇ ਪਿੱਛੇ ਕਾਰਨ ਇਹ ਮੰਨਿਆ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਸ ਹਲਕੇ ਤੋਂ ਆਪਣੀ ਉਮੀਦਵਾਰੀ ਨੂੰ ਪਿੱਛੇ ਨਹੀਂ ਕਰਨਾ ਚਾਹੁੰਦਾ। ਅਕਾਲੀ ਦਲ ਪੁਰਾਣੇ ਸਮੇਂ ਤੋਂ ਖਡੂਰ ਸਾਹਿਬ ਤੇ ਕਈ ਵਾਰ ਜਿੱਤਿਆ ਹੈ ਔਰ ਅਕਾਲੀ ਦਲ ਇਹ ਵੀ ਸੁਨੇਹਾ ਨਹੀਂ ਦੇਣਾ ਚਾਹੁੰਦਾ ਕਿ ਉਹ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਵੱਖਰੇ ਜਿਹੜਾ ਖਾਲਿਸਤਾਨ ਦੀ ਮੰਗ ਹੈ, ਕਿਤੇ ਨਾ ਕਿਤੇ ਅਕਾਲੀ ਦਲ ਇਹ ਸੁਨੇਹਾ ਨਹੀਂ ਦੇਣਾ ਚਾਹੁੰਦਾ ਕਿ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਖਾਲਿਸਤਾਨ ਦੀ ਮੰਗ ਹੈ ਉਹਦੇ ਨਾਲ ਸ਼ਹਿਰਾਂ ਦਾ ਵੋਟਰ ਹੈ ਜਿਹੜਾ ਉਹ ਅਕਾਲੀ ਦਲ ਤੋਂ ਦੂਰ ਜਾਵੇ, ਕਿਉਂਕਿ ਅਕਾਲੀ ਦਲ ਅਗਰ ਇਕੱਲੇ ਚੋਣ ਲੜਦਾ ਹੈ ਤੇ ਅਕਾਲੀ ਦਲ ਨੂੰ ਪੰਜਾਬੀ ਪਾਰਟੀ ਦੀ ਤਰ੍ਹਾਂ ਚੱਲਣਾ ਪੈਣਾ ਹੈ, ਭਾਵੇਂ ਪੰਥਕ ਮੰਗਾਂ ਅਕਾਲੀ ਦਲ ਨਾ ਲੈ ਕੇ ਚੱਲ ਰਿਹਾ, ਬੰਦੀ ਸਿੰਘਾਂ ਦੀ ਰਿਹਾਈ ਹੈ ਜਾਂ ਨੌਜਵਾਨਾਂ ਤੇ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਹੈ ਉਹਦਾ ਵਿਰੋਧ ਕਰਦਾ ਹੈ, ਭਾਵੇਂ ਨਸ਼ਿਆਂ ਦੇ ਖਿਲਾਫ ਅਕਾਲੀ ਦਲ ਵਿਰੋਧ ਕਰ ਰਿਹਾ ਹੈ ਔਰ ਸਾਰੀਆਂ ਪੰਥਕ ਮੰਗਾਂ, ਭਾਵੇਂ ਭਾਰਤੀ ਜਨਤਾ ਪਾਰਟੀ ਨਾਲ ਨਾਰਾਜ਼ਗੀ ਹੈ ਕਿ ਉਹ ਸਿੱਖ ਮਾਮਲਿਆਂ 'ਚ ਅਕਾਲੀ ਦਲ ਇਲਜ਼ਾਮ ਲਾਉਂਦਾ ਹੈ ਕਿ BJP ਸਿੱਖ ਮਾਮਲਿਆਂ 'ਚ ਦਖਲ ਕਰਦੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ ਕੇਂਦਰ ਸਰਕਾਰ, ਇਹ ਸਾਰੇ ਇਲਜ਼ਾਮ ਹੈਗੇ ਨੇ ਅਕਾਲੀ ਦਲ ਦੇ, ਪਰ ਉਹ ਅੰਮ੍ਰਿਤਪਾਲ ਦੇ ਮਸਲੇ ਤੇ ਅੱਗੇ ਨਹੀਂ ਵਧਣਾ ਚਾਹੁੰਦਾ। ਭਾਵੇਂ ਅੰਮ੍ਰਿਤਪਾਲ ਦੀ ਜਿਹੜੀ ਅੰਮ੍ਰਿਤ ਸੰਚਾਰ ਦੀ ਮੁਹਿੰਮ ਹੈ ਉਹਦੇ ਨਾਲ ਨੌਜਵਾਨ ਵੀ ਨੇ, ਨਸ਼ਿਆਂ ਦੇ ਖਿਲਾਫ ਅੰਮ੍ਰਿਤਪਾਲ ਦੀ ਜਿਹੜੀ ਮੁਹਿੰਮ ਸੀ ਉਹਦੇ ਨਾਲ ਨੌਜਵਾਨ ਨੇ, ਔਰ ਇਹ ਵੀ ਖਬਰਾਂ ਨੇ ਕਿ ਖਡੂਰ ਸਾਹਿਬ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਇਹ ਚਰਚਾ ਕਰਦੇ ਸੁਣੇ ਜਾ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਨੇ ਜਿਹੜੇ ਨਸ਼ਿਆਂ ਦੇ ਖਿਲਾਫ ਲੜਾਈ ਲੜੀ ਹੈ ਉਹ ਚੰਗੀ ਲੜੀ ਹੈ, ਨਸ਼ਿਆਂ ਤੋਂ ਦੂਰ ਕਰਨ ਲਈ ਨੌਜਵਾਨਾਂ ਨੂੰ ਦੁਬਾਰਾ ਸਿੱਖੀ ਨਾਲ ਜੋੜਿਆ। ਸੋ ਉੱਥੇ ਵੱਖ-ਵੱਖ ਨੌਜਵਾਨ WhatsApp group ਬਣਾ ਰਹੇ ਨੇ ਆਪਣੇ ਔਰ ਅੰਮ੍ਰਿਤਪਾਲ ਦੇ ਲਈ ਲਾਮਬੰਦ ਹੋ ਰਹੇ ਨੇ। ਪਰ ਮੁਕਾਬਲਾ ਬੜਾ ਦਿਲਚਸਪ ਰਹਿਣ ਵਾਲਾ ਹੈ। ਹੁਣ ਅਕਾਲੀ ਦਲ ਨੂੰ ਬਾਕੀ ਸੀਟਾਂ ਤੇ ਇਹਦਾ ਨਫਾ ਹੁੰਦਾ ਜਾਂ ਨੁਕਸਾਨ ਹੁੰਦਾ ਹੈ, ਪਰ ਸ਼ਹਿਰੀ ਸੀਟਾਂ ਤੇ ਅਕਾਲੀ ਦਲ ਜਾ ਕੇ ਕਹਿ ਸਕਦਾ ਹੈ ਕਿ ਅਸੀਂ ਰਾਸ਼ਟਰਵਾਦੀ ਸੋਚ ਦੇ ਨਾਲ ਅੱਗੇ ਵਧ ਰਹੇ ਹਾਂ, ਅਸੀਂ ਬਿਲਕੁਲ ਨਹੀਂ ਚਾਹੁੰਦੇ ਜਾਂ ਅਸੀਂ ਖਾਲਿਸਤਾਨ ਦੀ ਮੰਗ ਦੇ ਉੱਤੇ ਚੋਣਾਂ 'ਚ ਨਹੀਂ ਜਾਂਦੇ। ਹਾਲਾਂਕਿ ਜਦੋਂ ਪਿਛਲੀ ਵਾਰੀ ਜ਼ਿਮਨੀ ਚੋਣ ਹੋਈ ਸੰਗਰੂਰ 'ਚ, ਸਿਮਰਨਜੀਤ ਸਿੰਘ ਮਾਨ ਨੇ ਵੀ ਖਾਲਿਸਤਾਨ ਦੇ ਏਜੰਡੇ ਨੂੰ ਲੁਕੋ ਕੇ ਰੱਖਿਆ। ਇਸ ਵਾਰ ਸਿਮਰਨਜੀਤ ਸਿੰਘ ਮਾਨ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਕਰਕੇ ਸੰਗਰੂਰ 'ਚ ਵੀ ਪੰਥਕ ਵੋਟਰਾਂ ਅੱਗੇ ਔਰ ਨੌਜਵਾਨ ਵੋਟਰਾਂ ਦਾ ਸਾਥ ਹਾਸਲ ਕਰਨਾ ਚਾਹਣਗੇ। ਭਾਵੇਂ ਲੱਖਾ ਸਿਧਾਣਾ ਅਤੇ ਕਈ ਹੋਰ ਨੌਜਵਾਨ ਜਿਹੜੇ ਉੱਥੇ ਆਗੂ ਨੇ ਉਹ ਸਿਮਰਨਜੀਤ ਸਿੰਘ ਮਾਨ ਦੇ ਨਾਲ ਨੇ। ਲੱਖਾ ਸਿਧਾਣਾ ਤਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੋਂ ਹੀ ਚੋਣ ਲੜ ਰਿਹਾ। ਸੋ ਬੜੇ ਦਿਲਚਸਪ ਅੰਕੜੇ ਪੰਜਾਬ 'ਚ ਹੁਣ ਬਣਨਗੇ। ਅਕਾਲੀ ਦਲ ਨੂੰ ਆਉਂਦੇ ਦਿਨਾਂ ਦੇ ਵਿੱਚ ਇਸ ਮਸਲੇ ਤੇ ਪੱਤਰਕਾਰ ਵੀ ਸਵਾਲ ਪੁੱਛਣਗੇ ਔਰ ਜਿਹੜੇ ਪੰਥਕ ਮਸਲਿਆਂ ਦੀ ਲੜਾਈ ਲੜਨ ਵਾਲੇ ਆਗੂ ਨੇ ਜਾਂ ਮਨੁੱਖੀ ਅਧਿਕਾਰ ਸੰਗਠਨ ਨੇ ਉਹ ਵੀ ਅਕਾਲੀ ਦਲ ਅੱਗੇ ਜ਼ਰੂਰ ਇਹ ਸਵਾਲ ਖੜਾ ਕਰਨਗੇ, ਕਿਉਂਕਿ ਅਕਾਲੀ ਦਲ ਬੰਦੀ ਸਿੰਘਾਂ ਦੀ ਗੱਲ ਕਰਦਾ ਹੈ, ਨੈਸ਼ਨਲ ਸਿਕਿਉਰਿਟੀ ਐਕਟ ਦਾ ਵਿਰੋਧ ਕਰਦਾ ਹੈ ਤੇ ਫਿਰ ਇੱਕ ਵਾਰ ਜਦੋਂ ਬਲਵੰਤ ਸਿੰਘ ਰਾਜੋਆਣਾ ਦੇ ਪਰਿਵਾਰ 'ਚ ਟਿਕਟ ਛੱਡਦਾ ਹੈ ਜਾਂ ਦਿੰਦਾ ਹੈ ਤੇ ਇਸ ਵਾਰ ਅਕਾਲੀ ਦਲ ਉਮੀਦਵਾਰ ਕਿਉਂ ਲੜਾ ਰਿਹਾ? ਸੋ ਇਹ ਜਿਹੜੀ ਬੁੱਧੀਜੀਵੀਆਂ ਦੇ ਸਵਾਲ ਜਵਾਬ ਨੇ ਉਹਦੇ ਵਿੱਚ ਅਕਾਲੀ ਦਲ ਕੀ ਤਰਕ ਰੱਖਦਾ ਹੈ, ਕੀ ਪੱਖ ਰੱਖਦਾ ਹੈ, ਉਹ ਵੀ ਦੇਖਣਾ ਦਿਲਚਸਪ ਰਹੇਗਾ। ਉਂਝ ਕੱਲ Bhatinda ਏ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਦੇ ਇੱਕ ਸਮਾਗਮ ਦੇ ਵਿੱਚ ਯੂਥ ਦੇ ਆਗੂ ਸੀ ਜਿਹੜੇ ਕੁਝ, ਉਹ ਵੀ ਆਪਸ ਦੇ ਵਿੱਚ ਭਿੜ ਗਏ। ਮੀਡੀਆ ਦੇ ਵਿੱਚ ਖਬਰਾਂ ਨੇ ਕਿ ਕੁਰਸੀਆਂ ਕਰਸੀਆਂ ਵੀ ਇੱਕ ਦੂਜੇ ਤੇ ਉਹਨਾਂ ਨੇ ਚਲਾਉਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਪੁਲਿਸ ਔਰ ਲੀਡਰਾਂ ਨੇ ਸਮਝਾ ਬੁਝਾ ਕੇ ਮਾਮਲੇ ਨੂੰ ਸ਼ਾਂਤ ਕਰਾਇਆ।
ਡੱਲਾ ਜੀ, ਕੱਲ ਭਗਵੰਤ ਮਾਨ ਨੇ ਬਰਨਾਲਾ ਦੇ ਵਿੱਚ ਸਾਫ਼ ਤੌਰ ਤੇ ਦਾਅਵਾ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਤੋਂ ਬਿਨਾਂ ਕੇਂਦਰ ਦੀ ਸਰਕਾਰ ਨਹੀਂ ਬਣਨੀ। ਸੋ ਇਹ ਆਪਣੇ ਆਪ ਦੇ ਵਿੱਚ ਵੱਡਾ ਦਾਅਵਾ, ਤੇ ਭਗਵੰਤ ਮਾਨ ਦੇ ਇਸ ਦਾਅਵੇ ਪਿੱਛੇ ਹਕੀਕਤ ਕੀ ਦੇਖਦੇ ਹੋ?
ਦੇਖੋ, ਭਗਵੰਤ ਮਾਨ ਲਗਾਤਾਰ ਪੰਜਾਬ ਦੇ ਵਿੱਚ ਚੋਣ ਪ੍ਰਚਾਰ 'ਚ ਰੁੱਝੇ ਨੇ, ਜਿਵੇਂ ਦੂਸਰੀਆਂ ਪਾਰਟੀਆਂ ਦੇ ਲੀਡਰ ਨੇ। ਕੱਲ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਤਰੁਣ ਚੁੱਘ ਵੀ ਅੰਮ੍ਰਿਤਸਰ ਦੇ ਵਿੱਚ ਪ੍ਰਚਾਰ ਕਰਦੇ ਰਹੇ ਪਰਸੋਂ ਤਰਨਜੀਤ ਸਿੰਘ ਸੰਧੂ ਉਹਨਾਂ ਦੇ ਹੱਕ ਦੇ ਵਿੱਚ। ਸਾਰੇ ਵੱਡੇ ਲੀਡਰ ਹੁਣ ਪੰਜਾਬ ਮੁੜ ਰਹੇ ਨੇ।
arvind kejariwal ਜੇਲ੍ਹ 'ਚ ਨੇ, ਸੁਨੀਤਾ ਕੇਜਰੀਵਾਲ ਦਿੱਲੀ 'ਚ ਪ੍ਰਚਾਰ 'ਚ ਨਿਕਲੇ। ਉਹਨਾਂ ਨੇ ਕੱਲ ਪੂਰਬੀ ਦਿੱਲੀ ਦੇ ਵਿੱਚ ਰੋਡ ਸ਼ੋਅ ਕੀਤਾ। ਭਗਵੰਤ ਮਾਨ ਪੰਜਾਬ 'ਚ ਲਗਾਤਾਰ ਜ਼ੋਰ ਲਾ ਰਹੇ ਨੇ, ਕਿਉਂਕਿ 13 ਦੀਆਂ 13 ਸੀਟਾਂ ਭਗਵੰਤ ਮਾਨ ਦੇ ਚਿਹਰੇ ਤੇ ਲੜੀਆਂ ਜਾ ਰਹੀਆਂ ਨੇ। ਕੱਲ Ludhiana ਦੇ ਵਿੱਚ ਵੀ ਉਹਨਾਂ ਨੇ ਰੋਡ ਸ਼ੋਅ ਕੀਤਾ, ਬਰਨਾਲਾ ਦੇ ਵਿੱਚ ਉਹਨਾਂ ਨੇ ਰੈਲੀ ਕੀਤੀ ਔਰ ਉਸੇ ਦੌਰਾਨ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਤੋਂ ਬਿਨਾਂ ਕੇਂਦਰ ਦੀ ਸਰਕਾਰ ਨਹੀਂ ਬਣ ਰਹੀ। ਅਸਲ 'ਚ ਭਗਵੰਤ ਮਾਨ ਲਗਾਤਾਰ ਇਹ ਦਾਅਵਾ ਕਰ ਰਹੇ ਨੇ ਕਿ ਇਸ ਵਾਰ ਕੇਂਦਰ 'ਚ BJP ਦੀ ਸਰਕਾਰ ਨਹੀਂ ਬਣ ਰਹੀ, narinder modi ਦੀ ਸਰਕਾਰ ਨਹੀਂ ਬਣ ਰਹੀ। ਭਗਵੰਤ ਮਾਨ ਹਰ ਮੰਚ ਤੇ ਕਹਿ ਰਹੇ ਨੇ ਕਿ ਦੋ ਦੌਰ ਦੀ VOTING ਤੋਂ ਬਾਅਦ ਇਹ ਸਾਫ਼ ਹੋ ਗਿਆ ਕਿ ਸਰਕਾਰ ਭਾਜਪਾ ਦੀ ਨਹੀਂ ਬਣ ਰਹੀ। ਹੁਣ ਉਹ ਇਹ ਇਸ ਕਰਕੇ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਬਿਨਾਂ ਕਿਸੇ ਦੀ ਸਰਕਾਰ ਨਹੀਂ ਬਣਨੀ, ਕਿਉਂਕਿ ਭਗਵੰਤ ਮਾਨ ਨੂੰ ਭਰੋਸਾ ਹੈ ਕਿ 23 ਸੀਟਾਂ ਤੇ ਆਮ ਆਦਮੀ ਪਾਰਟੀ ਚੋਣ ਲੜ ਰਹੀ ਹੈ ਔਰ ਆਮ ਆਦਮੀ ਪਾਰਟੀ ਇਹਨਾਂ 23 ਸੀਟਾਂ ਦੇ ਵਿੱਚੋਂ ਬਹੁਮਤ ਹਾਸਲ ਕਰੇਗੀ, ਭਾਵ 23 ਸੀਟਾਂ ਦੇ ਵਿੱਚੋਂ 13, 14, 15 ਸੀਟਾਂ ਆਮ ਆਦਮੀ ਪਾਰਟੀ ਹਾਸਲ ਕਰੇਗੀ। ਇਸ ਤਰ੍ਹਾਂ ਦਾ ਭਗਵੰਤ ਮਾਨ ਦਾ ਭਰੋਸਾ ਹੈ। ਔਰ ਅਗਰ ਇੰਡੀਆ ਗੱਠਜੋੜ ਦੀ ਸਰਕਾਰ ਬਣਦੀ ਹੈ ਤੇ 13, 14, 15 ਸੀਟਾਂ ਵਾਲੀ ਜਿਹੜੀ ਪਾਰਟੀ ਆ ਉਹਦੀ ਭੂਮਿਕਾ ਮਹੱਤਵਪੂਰਨ ਹੋ ਸਕਦੀ ਹੈ। ਸਾਡੇ ਮੁਲਕ ਦੇ ਵਿੱਚ 9 ਮੈਂਬਰ ਪਾਰਲੀਮੈਂਟਾਂ ਵਾਲੀ ਪਾਰਟੀ ਦਾ ਪ੍ਰਧਾਨ ਮੰਤਰੀ ਬਣ ਜਾਂਦਾ ਹੈ। ਸੋ ਇਸ ਕਰਕੇ ਅਗਰ ਕਿਸੇ ਪਾਰਟੀ ਦੇ 13, 14 ਮੈਂਬਰ ਪਾਰਲੀਮੈਂਟ ਆਉਂਦੇ ਨੇ ਤੇ ਉਹ ਪਾਰਟੀ ਪ੍ਰਭਾਵੀ ਮੰਨੀ ਜਾਂਦੀ ਹੈ। ਪਰ ਇਹ ਹੋਏਗਾ ਤਦ ਅਗਰ BJP ਸੱਤਾ 'ਚ ਬਹੁਮਤ ਦੇ ਨਾਲ ਨਹੀਂ ਆਉਂਦੀ। ਅਗਰ ਇੰਡੀਆ ਗੱਠਜੋੜ ਦੀ ਸਰਕਾਰ ਬਣਦੀ ਹੈ ਫਿਰ ਆਪ ਦੀ ਭੂਮਿਕਾ ਜ਼ਰੂਰ ਰਹੇਗੀ। ਇਹ ਗੱਲਾਂ ਵਰਕਰਾਂ ਦੀਆਂ, ਵਲੰਟੀਅਰਸ ਦੀਆਂ, ਆਮ ਲੋਕਾਂ ਦੇ ਵਿੱਚ ਆਪਣੇ ਆਪ ਨੂੰ ਤਕੜਾ ਰੱਖਣ ਦੇ ਲਈ ਔਰ ਹੌਸਲਾ ਅਫਜ਼ਾਈ ਦੇ ਲਈ ਕਹਿਣੀਆਂ ਪੈਂਦੀਆਂ ਨੇ। BJP ਵੀ ਲਗਾਤਾਰ ਕਹਿ ਰਹੀ ਹੈ ਅਬ ਕੀ ਬਾਰ 400 ਪਾਰ। ਸੋ BJP ਨੂੰ ਇਹ ਲੱਗਦਾ ਕਿ ਅਸੀਂ 400 ਤੋਂ ਪਾਰ ਜਾਵਾਂਗੇ ਔਰ ਭਗਵੰਤ ਮਾਨ ਨੂੰ ਲੱਗਦਾ ਹੈ ਕਿ BJP ਦੀ ਸਰਕਾਰ ਹੀ ਨਹੀਂ ਬਣਨੀ, ਬਹੁਮਤ ਹੀ ਨਹੀਂ ਆਉਣਾ। ਸੋ ਇਸ ਤਰ੍ਹਾਂ ਸਿਆਸਤ ਹੈ ਜਿਹੜੀ ਅੱਗੇ ਵਧਦੀ ਹੈ। ਸੋ ਕੱਲ ਵੀ ਭਗਵੰਤ ਮਾਨ ਨੇ ਜੰਮ ਕੇ BJP ਤੇ ਵੀ, ਅਕਾਲੀ ਦਲ ਤੇ ਵੀ ਨਿਸ਼ਾਨੇ ਵਿੰਨੇ ਔਰ ਪੰਜਾਬ ਵਾਲੀ ਕਾਂਗਰਸ ਵੀ ਭਗਵੰਤ ਮਾਨ ਜਿੱਥੇ ਦਾਅ ਲੱਗਦਾ ਰਗੜ ਦਿੰਦੇ ਨੇ, ਕਿਉਂਕਿ 13-0 ਦਾ ਟਾਰਗੇਟ ਭਗਵੰਤ ਮਾਨ ਨੇ ਪੰਜਾਬ 'ਚ ਰੱਖਿਆ।
ਡੱਲਾ ਜੀ, ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਪ੍ਰਸ਼ਾਂਤ ਭੂਸ਼ਣ ਅਤੇ RTI ਕਾਰਕੁਨ ਅੰਜਲੀ ਭਾਰਦਵਾਜ ਵੱਲੋਂ ਇੱਕ ਵਾਰ ਮੁੜ ਤੋਂ ਚੋਣ ਬੋਰਡ ਦੇ ਕੇਸ ਵਿੱਚ ਸੁਪਰੀਮ ਕੋਰਟ ਵਿੱਚ ਪਹੁੰਚ ਕੀਤੀ ਜਾ ਸਕਦੀ ਹੈ ਅਤੇ ਇਸ ਨੂੰ BJP ਦੇ ਲਈ ਖਤਰੇ ਦੀ ਘੰਟੀ ਦੱਸਿਆ ਜਾ ਰਿਹਾ ਹੈ। ਪੂਰਾ ਮਾਮਲਾ ਜ਼ਰੂਰ ਚਾਹਾਂਗੇ, ਪਹਿਲਾਂ ਤਾਂ ਪੂਰਾ ਮਾਮਲੇ ਦੀ ਜਾਣਕਾਰੀ ਤੁਸੀਂ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ ਔਰ ਕੀ ਕੀ ਅਪਡੇਟ ਇਸ ਮਾਮਲੇ ਵਿੱਚ ਦਿਖ ਰਹੇ ਨੇ ਉਹ ਵੀ ਪੂਰਾ ਅਪਡੇਟ ਸਾਂਝਾ ਕਰਨਾ।
ਅਸਲ 'ਚ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਨੇ ਪ੍ਰਸ਼ਾਂਤ ਭੂਸ਼ਣ, ਉਹਨਾਂ ਵੱਲੋਂ ਔਰ ਬੀਬੀ ਅੰਜਲੀ ਭਾਰਦਵਾਜ ਜਿਹੜੇ ਕਿ RTI ਕਾਰਕੁਨ ਨੇ, ਇਹਨਾਂ ਵੱਲੋਂ ਇੱਕ ਵਾਰੀ ਮੁੜ ਤੋਂ ਸੁਪਰੀਮ ਕੋਰਟ 'ਚ ਪਹੁੰਚ ਕੀਤੀ ਜਾ ਸਕਦੀ ਹੈ। ਜਿਹੜਾ ਇਲੈਕਟੋਰਲ ਬੌਂਡ ਦਾ ਮਾਮਲਾ ਸੀ, ਜਿਹੜਾ ਚੋਣ ਬੌਂਡ ਦਾ ਮਾਮਲਾ ਸੀ, ਜਿਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਭਾਰਤੀ ਜਨਤਾ ਪਾਰਟੀ ਨੂੰ ਦੇਸ਼ ਦੇ ਵਿੱਚ ਦੂਸਰੀਆਂ ਪਾਰਟੀਆਂ ਨਾਲੋਂ ਵੱਧ ਚੰਦਾ ਮਿਲਿਆ, ਹੁਣ ਪ੍ਰਸ਼ਾਂਤ ਭੂਸ਼ਣ ਕਿਉਂਕਿ ਵਕੀਲ ਰਹੇ ਨੇ ਸੁਪਰੀਮ ਕੋਰਟ 'ਚ ਉਸ ਕੇਸ ਦੇ, ਪ੍ਰਸ਼ਾਂਤ ਭੂਸ਼ਣ ਲਗਾਤਾਰ ਕਹਿ ਰਹੇ ਨੇ ਕਿ ਜਿਹੜਾ ਇਲੈਕਟੋਰਲ ਬੌਂਡ ਸੀ ਉਹ ਇੱਕ ਘੁਟਾਲਾ ਸੀ। ਔਰ ਹੁਣ ਇਹਨਾਂ ਦੀਆਂ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਪ੍ਰਸ਼ਾਂਤ ਭੂਸ਼ਣ ਔਰ ਅੰਜਲੀ ਭਾਰਦਵਾਜ ਉਹਨਾਂ ਦੇ ਨਾਲ ਜੁੜੀਆਂ, ਇਹ ਸੁਪਰੀਮ ਕੋਰਟ 'ਚ ਜਾ ਸਕਦੇ ਨੇ ਕਿ ਸੁਪਰੀਮ ਕੋਰਟ ਸਿੱਟ ਬਣਾਏ। ਜਿਹੜਾ ਇਲੈਕਟੋਰਲ ਬੌਂਡ ਦਾ ਮਾਮਲਾ ਸੀ ਜਿਹਦੇ ਵਿੱਚ ਸਾਹਮਣੇ ਆਇਆ ਹੈ ਕਿ ਕਿਸ ਤਰ੍ਹਾਂ ਨਾਲ ਕਈ ਅਜਿਹੀਆਂ ਕੰਪਨੀਆਂ ਜਿਨ੍ਹਾਂ ਦੀ ਆਪਣੀ ਆਮਦਨ ਤੇ ਪੂੰਜੀ ਘੱਟ ਸੀ, ਉਹਨਾਂ ਨੇ ਕਿਵੇਂ ਵੱਡੀ ਵੱਡੀ ਰਕਮ ਦਾਨ 'ਚ ਦਿੱਤੀ। ਉਹ ਚਾਹੁੰਦੇ ਨੇ ਕਿ ਅਸੀਂ ਜਲਦ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਲਾ ਸਕਦੇ ਹਾਂ ਔਰ ਉਸ ਪਟੀਸ਼ਨ 'ਚ ਅਸੀਂ ਮੰਗ ਕਰਾਂਗੇ ਕਿ ਸੁਪਰੀਮ ਕੋਰਟ ਸਿੱਟ ਬਣਾਏ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਏ ਜਿਹਨੂੰ ਸੁਪਰੀਮ ਕੋਰਟ ਨਿਗਰਾਨੀ ਕਰੇ। ਅਗਰ ਸੁਪਰੀਮ ਕੋਰਟ ਦੀ ਨਿਗਰਾਨੀ 'ਚ ਇਲੈਕਟੋਰਲ ਬੌਂਡ ਤੇ ਕੋਈ ਸਿੱਟ ਬਣ ਜਾਂਦੀ ਹੈ ਪਟੀਸ਼ਨ ਮਨਜ਼ੂਰ ਹੋਣ ਦੀ ਹਾਲਤ 'ਚ, ਤੇ ਫਿਰ ਇਲੈਕਟੋਰਲ ਬੌਂਡ ਨੂੰ ਇੱਕ ਘੁਟਾਲਾ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਪਟੀਸ਼ਨ ਕਰਤਾਵਾਂ ਵੱਲੋਂ। ਔਰ ਅਜਿਹੇ ਹਾਲਾਤਾਂ 'ਚ ਅਗਰ ਤਾਂ ਦੁਬਾਰਾ ਸੱਤਾ 'ਚ BJP ਦੀ ਸਰਕਾਰ ਆਉਂਦੀ ਹੈ ਤੇ BJP ਦੀ ਸਰਕਾਰ ਲਈ ਇਹ ਮਾਮਲਾ ਬਹੁਤ ਵੱਡਾ ਚੁਣੌਤੀ ਬਣ ਸਕਦਾ ਹੈ। ਅਗਰ ਸੁਪਰੀਮ ਕੋਰਟ 'ਚ ਸਿੱਟ ਜਾਂਦੀ ਹੈ, ਪਟੀਸ਼ਨ ਜਾਂਦੀ ਹੈ, ਸੁਪਰੀਮ ਕੋਰਟ ਸਿੱਟ ਬਣਾ ਦਿੰਦੀ ਹੈ, ਫਿਰ ਅਗਰ BJP ਦੀ ਸਰਕਾਰ ਨਹੀਂ ਆਉਂਦੀ ਤੇ ਫਿਰ ਦੂਸਰੀ ਸਰਕਾਰ ਜ਼ਰੂਰ ਇਸ ਮਾਮਲੇ ਤੇ ਪਾਰਲੀਮੈਂਟ ਦੇ ਵਿੱਚ ਸਿੱਟ ਅਨਾਉਂਸ ਕਰ ਸਕਦੀ ਹੈ ਜਾਂ ਸੁਪਰੀਮ ਕੋਰਟ ਤੋਂ ਜਾਂਚ ਕਰਾ ਸਕਦੀ ਹੈ। ਅਜਿਹੇ ਹਾਲਾਤਾਂ ਦੇ ਵਿੱਚ ਵੀ BJP ਦੀ ਚਿੰਤਾ ਵੱਧ ਸਕਦੀ ਹੈ। ਸੋ ਆਉਣ ਵਾਲੇ ਦਿਨ ਨੇ ਜਿਹੜੇ ਇਲੈਕਟੋਰਲ ਘੁਟਾਲਾ ਜਾਂ ਇਲੈਕਟੋਰਲ ਬੌਂਡ ਦੇ ਮਾਮਲੇ ਦੇ ਵਿੱਚ ਬੜੇ ਦਿਲਚਸਪ ਦਿਨ ਰਹਿਣਗੇ ਔਰ ਇਹਨਾਂ ਨਾਲ ਆਉਂਦੇ ਸਮੇਂ 'ਚ ਦੇਸ਼ ਦੀ ਸੱਤਾ 'ਚ ਵੱਡੀਆਂ ਤਬਦੀਲੀਆਂ ਹੋ ਸਕਦੀਆਂ।
ਬਹੁਤ ਬਹੁਤ ਧੰਨਵਾਦ ਡੱਲਾ ਜੀ ਇਸ ਪੂਰੀ ਜਾਣਕਾਰੀ ਦੇ ਲਈ। ਦਰਸ਼ਕਾਂ ਨਾਲ ਤੁਸੀਂ ਆਪਣੇ ਸਿਆਸੀ ਐਨਾਲਿਸਿਸ ਵੀ ਜੋ ਹੈ ਸਾਂਝੇ ਕਰਦੇ ਹੋ, ਉਹਦੇ ਲਈ ਵੀ ਤੁਹਾਡਾ ਧੰਨਵਾਦ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।